ਸਰਕਾਰਾਂ ਨੂੰ, ਪੁਲਿਸ ਨੂੰ ਐਸਾ ਸਬਕ ਸਿਖਾਇਆ ਜਾਵੇ ਤਾਂ ਜੋ ਅੱਗੇ ਕੋਈ ਹੋਰ ਨਰਿੰਦਰਦੀਪ ਨਾ ਹੋਵੇ, ਹੋਰ ਕੋਈ ਦਿਲਰਾਜ ਨਾ ਹੋਵੇ। ਬਹੁਤ ਮੁੰਡੇ ਚੱਕ ਚੱਕ ਕੇ ਮਾਰਤੇ, ਜਿਨ੍ਹਾਂ ਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ, ਨਾ ਹੀ ਮਿਲਣਾ। ਜੇ ਪੁਲਿਸ ਦੇ ਤਸ਼ੱਦਦਾਂ ਦੀਆਂ ਅਸੀਂ ਇੱਥੇ ਗੱਲਾਂ ਕਰਨ ਲੱਗੇ, ਸਰਕਾਰ ਦੀ ਨਾ ਇਨਸਾਫੀ ਦੀਆਂ ਗੱਲਾਂ ਕਰਨ ਲੱਗੇ, ਤਾਂ ਮੈਨੂੰ ਲੱਗਦਾ ਇਹ ਭਾਵੇਂ ਆਪਾਂ ਹਫ਼ਤਾ ਇੱਥੇ 10 ਦਿਨ ਚਰਚਾ ਛੇੜੀ ਰੱਖੀਏ, ਉਹ ਚਰਚਾ ਨਹੀਂ ਮੁੱਕਣੀ। ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇਨਸਾਫ ਪਸੰਦ ਇਕੱਠੇ ਹੋਈਆਂ ਜਥੇਬੰਦੀਆਂ, ਪਰਿਵਾਰ ਦੇ ਦੁੱਖ ਨੂੰ ਸਮਝਦੇ ਹੋਏ ਇਕੱਠੇ ਹੋਏ ਮੰਡੀ ਦੇ ਬੰਦੇ, ਸਾਰਿਆਂ ਦਾ ਮੈਨੂੰ ਲੱਗਦਾ ਮਕਸਦ ਇੱਕ ਹੀ ਹੈ ਵੀ ਕੋਈ ਹੋਰ ਨਰਿੰਦਰਦੀਪ ਨਾ ਹੋਵੇ। ਜੇ ਨਰਿੰਦਰਦੀਪ ਤੇ ਉਹਦੇ ਪਰਿਵਾਰ ਨੂੰ ਅਸੀਂ ਅਸਲ ਇਨਸਾਫ ਦਿਵਾਉਣਾ ਚਾਹੁੰਦੇ ਹਾਂ, ਮੈਂ ਕੱਲ੍ਹ ਵੀ ਬੋਲਿਆ ਸੀ, ਜਦੋਂ ਵੀ ਕਿਸੇ ਮਾਂ ਦਾ ਪੁੱਤ ਮਾਰਿਆ ਜਾਂਦਾ, ਕਿਸੇ ਔਰਤ ਦਾ ਘਰ ਵਾਲਾ ਮਾਰਿਆ ਜਾਂਦਾ, ਕਿਸੇ ਬੱਚੇ ਦਾ ਬਾਪ ਮਾਰਿਆ ਜਾਂਦਾ, ਮੈਂ ਹਰੇਕ ਥਾਂ ਤੇ ਇੱਕੋ ਗੱਲ ਵਾਰ-ਵਾਰ ਬੋਲਦਾ ਕਿ ਇਹ ਐਜੀਟੇਸ਼ਨ, ਇਹਨੂੰ ਐਸਾ ਰੂਪ ਦਿੱਤਾ ਜਾਵੇ, ਸਰਕਾਰਾਂ ਨੂੰ, ਪੁਲਿਸ ਨੂੰ ਐਸਾ ਸਬਕ ਸਿਖਾਇਆ ਜਾਵੇ ਤਾਂ ਜੋ ਅੱਗੇ ਕੋਈ ਹੋਰ ਨਰਿੰਦਰਦੀਪ ਨਾ ਹੋਵੇ, ਹੋਰ ਕੋਈ ਦਿਲਰਾਜ ਨਾ ਹੋਵੇ। ਬਹੁਤ ਮੁੰਡੇ ਚੱਕ ਚੱਕ ਕੇ ਮਾਰਤੇ, ਜਿਨ੍ਹਾਂ ਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ, ਨਾ ਹੀ ਮਿਲਣਾ। ਜੇ ਪੁਲਿਸ ਦੇ ਤਸ਼ੱਦਦਾਂ ਦੀਆਂ ਅਸੀਂ ਇੱਥੇ ਗੱਲਾਂ ਕਰਨ ਲੱਗੇ, ਸਰਕਾਰ ਦੀ ਨਾ ਇਨਸਾਫੀ ਦੀਆਂ ਗੱਲਾਂ ਕਰਨ ਲੱਗੇ, ਤਾਂ ਮੈਨੂੰ ਲੱਗਦਾ ਇਹ ਭਾਵੇਂ ਆਪਾਂ ਹਫ਼ਤਾ ਇੱਥੇ 10 ਦਿਨ ਚਰਚਾ ਛੇੜੀ ਰੱਖੀਏ, ਉਹ ਚਰਚਾ ਨਹੀਂ ਮੁੱਕਣੀ। ਅੱਜ ਸਾਡਾ ਜਿਹੜਾ ਮੁੱਖ ਮਕਸਦ ਹੈ, ਮੈਂ ਸਾਡੇ ਸਾਰੇ ਬੁੱਧੀਜੀਵੀ ਵੀਰਾਂ ਨੂੰ, ਸਾਡੇ ਮੋਹਤਬਾਰ ਬੰਦਿਆਂ ਨੂੰ ਸੁਣ ਰਿਹਾ ਸੀ, ਕਮੇਟੀ ਦੀ ਸਲਾਹ ਵੀ ਆਈ, ਸਾਰਾ ਕੁਝ ਵਿੱਚ ਤਰ੍ਹਾਂ ਤਰ੍ਹਾਂ ਦੇ ਸੁਝਾਅ ਆਏ। ਜਿਹੜੀ ਕਮੇਟੀ ਹੈ, ਸਾਡੇ ਲਈ ਕਮੇਟੀ ਨਰਿੰਦਰਦੀਪ ਹੀ ਹੈ। ਜਿਹਨੂੰ ਬੈਠਾ ਨਹੀਂ ਦੀਂਹਦਾ, ਉਹਨੂੰ ਖੜਾ ਵੀ ਨਹੀਂ ਦੀਂਹਦਾ। ਇਹ ਕਮੇਟੀਆਂ ਅੱਜ ਤੱਕ ਮੈਨੂੰ ਦੱਸ ਦਿਓ, ਕਿਹੜੇ ਪੁਲਿਸ ਵੱਲੋਂ ਚੱਕ ਕੇ ਬੱਚੇ ਦੇ ਕਤਲ ਦੇ ਵਿੱਚ ਕਮੇਟੀਆਂ ਪਹਿਲਾਂ ਨਹੀਂ ਬਣੀਆਂ?
ਜਦੋਂ ਕੋਈ ਸਾਡੀ ਐਜੀਟੇਸ਼ਨ ਵਿੱਢਦੇ ਆ, ਜਦੋਂ ਕੋਈ ਸਾਡਾ ਪ੍ਰੋਗਰਾਮ ਹੁੰਦਾ, ਕਮੇਟੀ ਬਣਾ ਲਈਏ, ਆਹ ਕਮੇਟੀ ਬਣਾ ਲਈਏ, ਹੁਣ ਆਹ ਕਮੇਟੀ ਫੈਸਲਾ ਲਊ। ਜਦੋਂ ਅਸੀਂ ਦਿਲੋਂ ਸਭ ਨੇ ਸੋਚ ਲਿਆ ਕਿ ਸਾਡਾ ਮੁੱਖ ਮੰਤਵ ਨਰਿੰਦਰਦੀਪ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ, ਜਦੋਂ ਤੁਹਾਨੂੰ ਕਿਸੇ ਦਾ ਕੋਈ ਫੋਨ ਆਇਆ, ਜਦੋਂ ਤੁਸੀਂ ਇਸ ਐਜੀਟੇਸ਼ਨ ਦੇ ਲਈ ਘਰੋਂ ਤੁਰਨਾ ਹੈ, ਜਦੋਂ ਤੁਸੀਂ ਇਸ ਐਜੀਟੇਸ਼ਨ ਦੇ ਲਈ ਕੋਈ ਤਿਆਰੀ ਵਿੱਢਣੀ ਹੈ, ਨਰਿੰਦਰਦੀਪ ਨੂੰ, ਉਹਦੇ ਮਾਂ-ਬਾਪ ਨੂੰ, ਉਹਦੀ ਘਰਵਾਲੀ ਨੂੰ ਤੇ ਉਹਦੇ 5 ਸਾਲ ਦੇ ਬੱਚੇ ਨੂੰ ਧਿਆਨ 'ਚ ਰੱਖ ਲਿਓ। ਤੇ ਮੈਨੂੰ ਲੱਗਦਾ ਤੁਹਾਨੂੰ ਕਿਸੇ ਕਮੇਟੀ ਦੇ ਹੁਕਮ ਦੀ ਲੋੜ ਨਹੀਂ ਪੈਣੀ, ਕਿਸੇ ਕਮੇਟੀ ਦੇ ਸਲਾਹ ਦੀ ਲੋੜ ਨਹੀਂ ਪੈਣੀ। ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹਨੂੰ ਪਰਿਵਾਰ ਨੂੰ ਲੋੜ ਅੱਜ ਕਿਸ ਚੀਜ਼ ਦੀ ਹੈ। ਅੱਜ ਨਰਿੰਦਰਦੀਪ ਕਿਸ ਚੀਜ਼ ਦੇ ਲਈ ਉਹਦੀ ਆਤਮਾ ਜਿਹੜੀ ਆ ਉਹ ਕਲਪ ਰਹੀ ਹੋਣੀ ਹੈ, ਤੜਫ ਰਹੀ ਹੋਣੀ ਹੈ। ਗੱਲ ਸਿਰਫ ਤੇ ਸਿਰਫ ਇਨਸਾਫ ਦੀ ਹੈ। ਨਰਿੰਦਰਦੀਪ ਤੇ ਉਹਦੇ ਪਰਿਵਾਰ ਨੂੰ ਕਿਵੇਂ ਇਨਸਾਫ ਮਿਲਦਾ, ਪਹਿਲਾ ਨੰਬਰ। ਦੂਸਰੇ ਨੰਬਰ ਦੇ ਉੱਤੇ, ਕੀ ਨਰਿੰਦਰਦੀਪ ਦੇ ਕਤਲ ਤੋਂ ਅਸੀਂ ਕੋਈ ਐਡੇ ਵੱਡੀ ਲਾਈਨ ਖਿੱਚ ਸਕਦੇ ਹਾਂ, ਕੋਈ ਐਡੀ ਵੱਡੀ ਐਜੀਟੇਸ਼ਨ ਸ਼ੁਰੂ ਕਰ ਸਕਦੇ ਹਾਂ, ਜਿਹਦੇ ਨਾਲ ਇਹ ਸਰਕਾਰਾਂ ਜਾਂ ਪੰਜਾਬ ਪੁਲਿਸ ਦੇ ਚਾਂਭਲੇ ਹੋਏ ਅਫਸਰ ਕਿਸੇ ਮਾਂ ਦਾ ਪੁੱਤ ਚੱਕ ਕੇ ਉਹਨੂੰ ਟੌਰਚਰ ਕਰਨ ਲੱਗੇ 100 ਵਾਰੀ ਸੋਚਣ? ਜੇ ਕਿਸੇ ਨੇ ਵੀ, ਇੱਥੇ ਇੰਨੀਆਂ ਇੰਨੀਆਂ ਜਥੇਬੰਦੀਆਂ ਪਹੁੰਚੀਆਂ, ਸਾਰੀ ਗੋਨਿਆਣਾ ਮੰਡੀ ਖੜ੍ਹੀ ਹੈ, ਸਾਰਾ ਬਠਿੰਡਾ ਖੜ੍ਹਾ, ਜੋ ਅੱਗੇ ਦਾ ਪਲਾਨ ਕਰਨਾ, ਸ਼ਾਇਦ ਪੰਜਾਬ ਦੀਆਂ ਵੀ ਜਥੇਬੰਦੀਆਂ ਆਉਣਗੀਆਂ। ਸਾਡਾ ਇੱਕੋ ਫੋਕਸ ਹੋਣਾ ਚਾਹੀਦਾ ਕਿ ਇਹ ਜਿਹੜੀ ਐਜੀਟੇਸ਼ਨ ਹੈ, ਇਹਨੂੰ ਇੱਕ ਐਸਾ ਰੂਪ ਦੇ ਦਈਏ ਜਿਹੜਾ ਇਹ ਪਰਿਵਾਰ ਨੂੰ ਕਿਸੇ ਚੀਜ਼ ਦੇ ਲਈ ਤਰਲੋ ਮੱਛੀ ਨਾ ਹੋਣਾ ਪਵੇ, ਇਹਨਾਂ ਦੇ ਉੱਤੇ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਾ ਬਣਾ ਸਕੇ। ਸਾਰੇ ਵੀਰ ਬਹੁਤ ਵਧੀਆ ਸਲਾਹਾਂ ਦੇ ਕੇ ਗਏ ਨੇ। ਮੇਰੀ ਇੱਕੋ ਤੇ ਲਾਸਟ ਸਲਾਹ, ਨਰਿੰਦਰਦੀਪ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ। ਉਹ ਜਿਹੜਾ ਇਨਸਾਫ ਹੈ, ਉਹ ਇੱਕ ਐਸਾ ਮਿਸਾਲੀ ਇਨਸਾਫ ਹੋਵੇ ਵੀ ਜਿਹੜੀ ਪੰਜਾਬ ਪੁਲਿਸ ਹੈ ਤੇ ਪੰਜਾਬ ਸਰਕਾਰ ਹੈ, ਅੱਗੇ ਤੋਂ ਪੰਜਾਬ ਦਾ ਨੌਜਵਾਨੀ ਹੈ ਜਿਹੜੀ, ਉਹਨੂੰ ਸੀਆਈਏ ਸਟਾਫਾਂ ਦੇ ਵਿੱਚ ਤੜਫਾ ਤੜਫਾ ਕੇ ਮਾਰਨ ਤੋਂ ਪਹਿਲਾਂ, ਥਾਣਿਆਂ ਦੇ ਵਿੱਚ ਤੜਫਾ ਤੜਫਾ ਕੇ ਮਾਰਨ ਤੋਂ ਪਹਿਲਾਂ 100 ਵਾਰੀ ਸੋਚਣ ਕਿ ਨਰਿੰਦਰਦੀਪ ਬਾਰੇ ਕੀ ਹੋਇਆ ਸੀ। ਧੰਨਵਾਦ ਜੀ।